ਦੋਏ ਕਰ ਜੋੜ ਕਰੀ ਅਰਦਾਸ ਕੀਤੀ, ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਜੋਦੜੀ ਬੇਨਤੀ।
तो आपने देखा मलेरकोटला की संगत ने यहाँ पे किस तरह से इतिहास बताया। इस वीडियो को ध्यान से सुनिए। तो अभी हमारे साथ मौजूद हैं बलकार सिंह जी, जिन्होंने यहाँ शहीदी स्मारक मलेरकोटला में लंगर लगा रखा है मीठे पानी का। तो आइए इनसे पूछ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਥੇ ਹਰ ਸ- ਮਹੀਨੇ ਦੀ ਸਤਾਰਾਂ ਤਰੀਕ ਨੂੰ ਬਹੁਤ ਵੱਡਾ ਮੇਲਾ ਲੱਗਦਾ ਹੈ ਤੇ ਸ਼ਹੀਦਾਂ ਦੀ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਹੈ। ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਹਰ ਸਾਲ ਹਰ ਮਹੀਨੇ ਇਸ ਤਰ੍ਹਾਂ ਦੀ ਛਬੀਲ ਲਾਈ ਜਾਂਦੀ ਹੈ ਤੇ ਪ੍ਰਣਾਮ ਸ਼ਹੀਦਾਂ ਗਰੁੱਪ ਦੇ ਮੈਂਬਰ ਜੋ ਨਾਲ ਸਾਡੇ ਦਰਸ਼ਨ ਸਿੰਘ ਸੋਨੂ ਜੀ, ਕੁਲਦੀਪ ਸਿੰਘ ਜੀ, ਹੋਰ ਸਾਡੇ ਕਮੇਟੀ ਦੇ ਮੈਂਬਰ ਨੇ, ਸਾਰੇ ਰਲ ਕੇ ਇਹਨਾਂ ਦੀ ਯਾਦ ਵਿੱਚ ਮੇਲਾ ਮਨਾਉਂਦੇ ਨੇ ਤੇ ਨਾਲ ਹੀ ਛਬੀਲ ਦਾ ਲੰਗਰ ਲਾਇਆ ਜਾਂਦਾ ਤੇ ਬਹੁਤ ਵੱਡਾ ਇਕੱਠ ਹੁੰਦਾ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ।
Namdhari Shaheedi Smarak Malerkotla में ज्ञान सिंह जी ने फ्री बॉडी चेकअप का कैंप लगा रखा है। आइए इनसे इनकी पूरी जानकारी लेते हैं। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
सर, ये फुल बॉडी चेकअप लगा रखा है आपने, इसकी पूरी जानकारी देंगे हमें?
ਹਾਂਜੀ, ਇਹ ਨਾ ਆਪਾਂ ਮਤਲਬ ਫ੍ਰੀ ਬਾਡੀ ਚੈੱਕਅਪ ਕੈਂਪ ਲਗਾਇਆ ਹੋਇਆ। ਜਿੱਦਾਂ ਤੁਹਾਨੂੰ ਪਤਾ ਅੱਜ ਕੱਲ ਆਪਣੇ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਇੱਕ ਤਾਂ ਆਪਣਾ ਓਵਰਵੇਟ ਹੋ ਰਿਹਾ ਲੋਕ, ਬਾਕੀ ਸਟ੍ਰੋਕਸ ਦੀ ਦਿੱਕਤ ਦਿੱਕਤ ਆ ਰਹੀ ਹੈ ਤੇ ਆਪਣਾ ਕੀ ਕਹਿੰਦੇ ਨੇ ਮੈਟਾਬੋਲਿਜ਼ਮ ਲੋਕਾਂ ਦਾ ਬਹੁਤ ਘਟ ਚੁੱਕਿਆ ਹੈ ਤੇ ਉਹਨੂੰ ਚੈੱਕ ਕਰਦੇ ਹਾਂ ਆਪਾਂ, ਇੰਟਰਨਲ ਬਾਡੀ ਚੈੱਕ ਕਰਦੇ ਹਾਂ। ਬਾਹਰੋਂ ਆਪਾਂ ਕਿਤੋਂ ਵੀ ਕਰਾ ਸਕਦੇ ਹਾਂ, ਫੁੱਲ ਬਾਡੀ ਚੈੱਕਅਪ ਕਰ ਲਿਆ, ਆਪਾਂ ਅੰਦਰੋਂ ਦੱਸਦੇ ਵੀ ਕੀ ਕੀ ਦਿੱਕਤ ਹੈ, ਕਿਉਂ ਆਪਾਂ ਨੂੰ ਬ੍ਰੇਨ ਸਟ੍ਰੋਕ ਆ ਰਿਹਾ, ਕਿਉਂ ਸਾਇਲੈਂਟ ਅਟੈਕ ਆ ਰਿਹਾ, ਕਿਉਂ ਆਪਣੇ ਜਿਹੜੇ ਸਾਰੀਆਂ ਦਿੱਕਤਾਂ ਗੈਸ ਤੇਜ਼ਾਬ ਦੀਆਂ ਆ ਰਹੀਆਂ। ਉਹਦੇ ਕਰਕੇ ਆਪਣਾ ਮਤਲਬ ਆਹ ਹੈ ਜੀ, ਆਹ ਚੀਜ਼ਾਂ ਆਪਾਂ ਸਾਰੀਆਂ ਚੈੱਕ ਕਰਦੇ ਹਾਂ। ਇਹ ਆਪਣੇ ਕੋਲ ਜੈਪਨੀਜ਼ ਮਸ਼ੀਨ ਹੈ ਜੀ।
ये किसी हॉस्पिटल की तरफ से लगा है?
ਨਹੀਂ ਨਹੀਂ ਨਹੀਂ, ਸਾਡੀ ਆਪਣੀ ਹੈ ਜੀ, ਜੀਪੀਜੀ ਵੈਲਨੈਸ ਸਟੂਡੀਓ। ਇਹ ਮਸ਼ੀਨ ਹੈ, ਇਹ ਸਾਰਾ ਕੁਝ ਆਪਣਾ ਸਕੈਨ ਕਰਕੇ ਦੱਸਦੇ ਆ ਜੀ।
आप यहाँ डेली बैठते हैं या सिर्फ मेले मेले पे आते
ਨਹੀਂ, ਮੇਲ ਮੇਲੇ ਮੇ ਵੈਸੇ ਆਪਣਾ ਨਾਲ ਹੀ ਹੈ ਜੀ, ਆਪਣਾ ਪਿੰਡ ਪੰਦਰਾਂ ਕਿਲੋਮੀਟਰ ਤੇ ਝੱਲ, ਉੱਥੇ ਹੈਗਾ ਆਪਣਾ ਕੰਮ। ਹਾਂਜੀ, ਤੇ ਆਪਾਂ ਲੋਕਾਂ ਨੂੰ ਗਾਈਡ ਕਰਦੇ ਆ, ਡਾਈਟ ਪਲਾਨ ਦਿੰਦੇ ਆ, ਕੀ ਕੀ ਖਾਣਾ ਹੈ, ਨਿਊਟ੍ਰੀਸ਼ਨ ਦਿੰਦੇ ਆ, ਸਪਲੀਮੈਂਟ ਦਿੰਦੇ ਆ ਤੇ ਸਵੇਰੇ ਸ਼ਾਮ ਆਪਣੀ ਕਲਾਸਿਸ ਹੁੰਦੀਆਂ ਨੇ ਤੇ ਸਾਰਾ ਕੁਝ ਆਪਾਂ ਗਾਈਡ ਕਰਦੇ ਆ। ਹਾਂਜੀ ਹਾਂ।
हैं? Thank you जी। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
क्या शुभ नाम है आपका?
ਨਰਿੰਦਰ ਸਿੰਘ ਰਾਇਆ।
सर, आप मलेरकोटला में आए हैं, यहाँ का इतिहास क्या है, कैसा लगता है आपको यहाँ के, कुछ बताइए यहाँ पे।
ਇਹਦਾ ਇਤਿਹਾਸ ਜੀ ਬਹੁਤ ਲੰਮਾ ਹੈ ਇਹਦਾ।
हाँ जी।
ਅੰਗਰੇਜ਼ ਟਾਈਮ ਨਾ, ਅੰਗਰੇਜ਼ ਦਾ ਟਾਈਮ ਜਦੋਂ, ਉਦੋਂ ਇਹਨਾਂ ਨੇ ਇੱਥੇ ਗਊਆਂ ਛਡਾਈਆਂ ਹਨ ਕੂਕਿਆਂ ਨੇ। ਇੱਕ ਸੌ ਸਤਾਈ ਕੂਕੇ ਮਲੇਰਕੋਟਲੇ ਆਏ ਹਨ।
ਮਲੇਰਕੋਟਲੇ ਆ ਕੇ ਇੱਥੇ ਇਹਨਾਂ ਨੂੰ ਛ- ਛਡਾਇਆ ਮਤਲਬ ਗਊਆਂ ਨੂੰ। ਦੋ ਵਾਰ ਲੜਾਈ ਹੋਈ ਇੱਥੇ ਜੀ, ਸਮੁੰਦਰ ਖਾਂ ਤੇ ਉਹਨਾਂ ਦਾ ਸਾਰਾ ਨਾ। ਜਦੋਂ ਇੱਥੇ ਲੜਾਈ ਦੋ ਵਾਰੀ ਹੋਈ, ਉਹ ਰਾਤ ਦੇ ਇੱਕ ਵਜੇ ਆ ਕੇ ਹਮਲਾ ਕਰਿਆ ਜੀ ਉਹਨਾਂ ਨੇ, ਇਹਨਾਂ ਨੇ ਸਿੰਘਾਂ ਨੇ, ਇੱਕ ਸੌ ਸਤਾਈ ਕੂਕਿਆਂ ਨੇ। ਫਿਰ ਜਦੋਂ ਸਮੁੰਦਰ ਖਾਂ ਉਹ ਲੜਾਈ ਹੈ ਨਹੀਂ, ਫਿਰ ਸਵੇਰੇ ਜਦੋਂ ਦਿਨ ਚੜ੍ਹਿਆ ਆਇਆ, ਆਂਦਾ ਇਹ ਕਿੰਨੇ ਹਾਲ ਕਰਿਆ? ਆਂਦਾ ਇਹ ਕੂਕਿਆਂ ਨੇ। ਆਂਦਾ ਕਿੱਥੇ ਗਏ ਨੇ? ਆਹ ਰਾੜਾ ਪਿੰਡੇ ਨੇੜੇ ਹੀ। ਆਂਦੇ ਉੱਥੇ ਗਏ ਨੇ, ਰੜ ਨੂੰ ਗਏ ਨੇ। ਉਹ ਫਿਰ ਮਰ ਘੋੜਾ ਲਾ ਕੇ ਬਹਿ ਗਿਆ। ਫਿਰ ਇੱਕ ਹੀਰਾ ਸਿੰਘ ਸਰਦਾਰ, ਉਹ ਆਖਣ ਲੱਗਾ, ਉਹਨਾਂ ਜਿਹੜਾ ਸਿੱਖਾਂ ਦਾ ਸੀ ਨਾਮਧਾਰੀ ਨਾਲ ਆਗੂ, ਸਾਡੇ ਜਥੇਦਾਰ ਆਂਦੇ ਨੇ ਜਾਂ ਉਹਨੂੰ ਆਂਦੇ ਨੇ ਜਥੇਦਾਰਾਂ ਨੂੰ, ਉਹ ਜਦੋਂ ਆਖਣ ਲੱਗਾ ਵੀ ਕਿੱਥੇ ਨੇ? ਆਂਦੇ ਇੱਧਰ ਗਏ ਨੇ। ਉਹ ਆਂਦਾ ਮੈਂ ਘੋੜਾ ਮਗਰ ਲਾ ਲੈਣਾ, ਜਿਹੜੇ ਮੈਂ ਮਰ ਗਿਆ ਤੇ ਮੇਰੀ ਪ- ਤੁਰ ਜਾਏਗੀ ਫੌਜ, ਜੇ ਤੂੰ ਮਰ ਗਿਆ ਤੇਰੀ ਫੌਜ ਹਾਰ ਜਾਏਗੀ, ਆਪਾਂ ਲੋਕਾਂ ਦੇ ਪੁੱਤ ਕਿਉਂ ਮਰਵਾਣੇ ਨੇ? ਉਹ ਦੋਵੇਂ ਲੜ ਪਏ ਆਪੇ ਚ। ਉਹਨੇ ਉਹਦੇ ਕੋਲ ਘੋੜਾ ਸੀ, ਉਹਦੇ ਕੋਲ ਘੋੜਾ ਸੀ। ਉਹਨੇ ਕੋ ਉਹਨਾਂ ਨੇ ਪਹਿਲਾਂ ਵਾਰ ਕਰ ਲਿਆ, ਸਿੰਘਾਂ ਦਾ ਵਾਰ ਨਹੀਂ ਖਾਲੀ ਜਾਣਾ। ਜਦੋਂ ਉਹਨੇ ਆਖਿਆ ਨਾ ਉਹਨੂੰ ਵੀ ਸਿੰਘਾਂ ਦਾ ਵਾਰ ਨਹੀਂ ਖਾਲੀ ਜਾਣਾ, ਫਿਰ ਉਹਨੇ ਉਹਦੇ ਉਹ ਜਿਹੜਾ ਪਠਾਨ ਸਮੁੰਦਰ ਖਾਨ ਨੇ ਮਾਰੀ ਤਲਵਾਰ, ਉਹਦਾ ਇੱਕ ਖੱਬਾ ਗੁੱਟ ਕੱਟਿਆ ਗਿਆ ਹੀਰਾ ਸਿੰਘ ਦਾ। ਫਿਰ ਉਹਨੇ ਮਾਰੀ ਤਲਵਾਰ, ਉਹ ਸਿਰ ਥੱਲੇ ਡਿੱਗ ਪਿਆ ਪਠਾਨ ਦਾ ਤੇ ਉਹਦੀ ਫੌਜ ਤੁਰ ਗਈ। ਫਿਰ ਇਹ ਉੱਥੋਂ ਪਰਾਂ ਗਏ ਆਪਣੇ ਸ਼ੇਰ ਖਾਂ ਥਾਣੇ, ਸ਼ੇਰਪੁਰ ਥਾਣੇ ਪਰਾਂ ਧੂਰੀ ਦੇ ਕੋਲ, ਉੱਥੇ ਜਾ ਕੇ ਗ੍ਰਿਫਤਾਰ ਹੋ ਗਏ। ਉਹਨਾਂ ਜਿਹਨੇ ਹੁਣ ਸਿਰ ਦੇਣੇ ਨੇ ਉਹ ਰਿਓ ਇੱਥੇ, ਤੇ ਜਿਹਨੇ ਸਾਡਾ ਕੰਮ ਉਹ ਮਕਸਦ ਪੂਰਾ। ਅਸੀਂ ਕੂਕਿਆਂ ਨੂੰ ਮਤਲਬ ਬੜਾ ਸਾਡਾ ਮਕਸਦ, ਅਸੀਂ ਗਾਈਆਂ ਛਡਾ ਦਿੱਤੀਆਂ ਗਾਂ- ਗਾਈਆਂ, ਹੁਣ ਸਾਡਾ ਮਕਸਦ ਪੂਰਾ, ਹੁਣ ਤੁਸੀਂ ਕਰ ਲੈਣਾ ਤੇ ਜਿਹਨੇ ਸ਼ਹੀਦੀਆਂ ਦੇਣੀ ਇੱਥੇ ਉਹ ਰਵੇ। ਫਿਰ ਉਹਨੇ ਲਕੀਰ ਕੱਢ ਦਿੱਤੀ ਹੀਰਾ ਸਿੰਘ ਨੇ, ਲਕੀਰ ਕਹਿੰਦਾ ਜਿਹਨੇ ਸਿਰ ਦੇਣਾ ਉਹ ਇੱਥੇ ਮਤਲਬ ਲਾ ਜੇ, ਲਕੀਰ ਪਾਰ ਕਰ ਕਰ ਜਾਵੇ। ਜਦੋਂ ਲਕੀਰ ਪਾਰ ਕਰ ਗਿਆ, ਛਿਆਹਠ ਕੂਕੇ, ਛਿਆਹਠ ਕੂਕੇ ਸਰੀਰ ਪਾਰ ਕਰ ਗਿਆ ਵੀ ਅਸੀਂ ਇੱਥੇ ਮਤਲਬ ਤੋਪਾਂ ਨਾਲ ਉੱਡਾਂਗੇ। ਅੰਗਰੇਜ਼ ਦਾ ਹੁਕਮ ਸੀ ਵੀ ਇਹਨੂੰ ਬੰਨ੍ਹ ਕੇ ਮਾਰੋ। ਉਹਨੇ ਬੰਨੋ ਤੇ ਉਹਨੂੰ ਜਿਹੜਾ ਮਤਲਬ ਭੱਜੇ, ਤੁਸੀਂ ਤੋਪਾਂ ਵੀੜੋ, ਅਸੀਂ ਮਤਲਬ ਆਪ ਤੋਪਾਂ ਦੇ ਅੱਗੇ ਆਵਾਂਗੇ। ਤੇ ਉਹ ਇੱਥੇ ਛੱਪੜੀ ਸੀ, ਇੱਥੇ ਨਾਲ ਹੀ ਛੱਪੜੀ ਸੀ, ਉਹਦੇ ਵਿੱਚ ਨਹਾ ਲਾ ਕੇ ਦੀਵਾਨ ਲਾ ਕੇ ਸੱਤ ਤੋਪ, ਨੌ ਤੋਪਾਂ ਮੰਗਾਈਆਂ ਹਨ, ਸੱਤ ਚੱਲਦੀਆਂ ਹਨ ਤੇ ਜਿਹੜੀਆਂ ਦੋ ਆਲੇ ਦੁਆਲੇ ਵੀ ਹਮਲਾ ਨਾ ਕਰ ਦੇਵੇ ਕੋਈ ਬਾਹਰੋਂ, ਵੀ ਹਿੰਦੂਆਂ ਕੋਲ ਡਰਦੇ ਹਨ ਅੰਗਰੇਜ਼ ਵੀ ਹਿੰਦੂ ਹਮਲਾ ਨਾ ਕਰ ਦੇਵੇ। ਉਹਨੇ ਜਦੋਂ ਆਖਿਆ ਉਹਨਾਂ ਨੂੰ ਦੂਜੇ ਨੇ ਅੰਗਰੇਜ਼ ਆਂਦਾ ਤੁਸੀਂ ਤੋਪਾਂ ਵੀੜੋ, ਅਸੀਂ ਆਪ ਆਵਾਂਗੇ। ਫਿਰ ਉਹ ਹੱਸਦੇ ਹੱਸਦੇ ਨਾਲ ਦੀਵਾਨ ਲਾਇਆ, ਸੱਤ ਚੱਲ ਜਾਣ, ਸੱਤ ਫੇਰ ਆ ਜਾਣ। ਨੰਜਾ ਪਹਿਲੇ ਨੇ ਲਾਏ ਨੇ ਨੰਜਾ ਕੂਕੇ। ਉਹਨਾਂ ਆਖਿਆ ਮਾਫੀ ਮੰਗ ਲੈਣ, ਮੈਂ ਤਲਵਾਰਾਂ ਕਢਾ ਦਿਆਂਗਾ, ਕੂਕੇ ਮਾਫੀ ਮੰਗ ਲਈ। ਉਹਦਾ ਮਕਸਦ ਇਹ ਸੀ।
Namdhari Shaheedi Smarak का इतिहास आपने इस वीडियो में सुना, यहाँ की संगत ने किस तरह से इतिहास बताया। बहुत ही अच्छी लगती है ये सारी बातें सुन के। देखते रहो Namdhari Media India. हमारी वीडियोस को लाइक कीजिए, शेयर कीजिए, कमेंट कीजिए और ये वीडियोस आप कहाँ से देखते हैं अपने शहर का नाम कमेंट सेक्शन में ज़रूर लिखें। धन्यवाद।